ਆਦਮੀ ਪਾਰਟੀ ਹੈ, ਕਾਂਗਰਸ ਪਾਰਟੀ ਹੈ, ਅਕਾਲੀ ਦਲ ਪਾਰਟੀ ਹੈ ਜਾਂ ਫਿਰ ਬੀਜੇਪੀ ਪਾਰਟੀ ਹੈ?
ਆਮ ਪਾਰਟੀ ਹੈ।
ਆਮ ਆਦਮੀ ਪਾਰਟੀ ਕੇ ਪੱਕੇ ਸਪੋਰਟਰ ਹੋ ਤੁਸੀਂ?
ਓਕੇ ਸਪੋਰਟਰ ਹੈ ਜੀ, ਰਹਾਂਗੇ ਵੀ ਅਗਲੇ ਪੰਜ ਸਾਲ। ਹਾਂਜੀ।
ਤੇ ਕਿ ਹਾਂਜੀ,
ਤੀਵੀਆਂ ਤੀਵੀਆਂ ਨਹੀਂ ਹੈ ਜੀ, ਜਨਾਨੀਆਂ ਨਹੀਂ ਹੈ। ਉਹ ਹਜ਼ਾਰ ਰੁਪਇਆ ਕਿਸੇ ਮਾਰਾ ਭੇਜੇ ਨਹੀਂ ਉਹਨਾਂ ਨੇ।
ਅੱਛਾ, ਜਨਾਨੀਆਂ ਨਹੀਂ ਹੈਗੀਆਂ? ਕਿਉਂ ਨਹੀਂ ਜਨਾਨੀਆਂ ਹੈਗੀਆਂ?
ਹਜ਼ਾਰ ਰੁਪਇਆ ਕਹਿੰਦੇ ਤੇ ਭੇਜੇ ਕਰੇਂਗੇ।
ਅੱਛਾ, ਤੇ ਉਹਨਾਂ ਨੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਵੀ ਥੋੜੇ ਦਿਨਾਂ ਤੱਕ ਹਜ਼ਾਰ ਰੁਪਏ ਆਉਣਾ ਸ਼ੁਰੂ ਹੋ ਜਾਏਗਾ।
ਵੋਟਾਂ ਤੋਂ ਪਹਿਲਾਂ ਸਾਰਾ ਕੁਝ ਬਹੁਤ ਹਾਂ, ਵੋਟਾਂ ਤੋਂ ਪਹਿਲਾਂ ਸਾਰਾ ਕੁਝ ਬਹੁਤ ਕਹਦੇ।
ਇਹ ਤਾਂ ਕਹਿੰਦੇ ਗਾ ਵੀ ਬਿ- ਬਿਲਕੁਲ ਹੀ ਅਹ,
ਚਲੋ ਜੇ ਉਹਨਾਂ ਨੇ ਮਤਲਬ ਹਜ਼ਾਰ ਰੁਪਇਆ ਪਾ ਦਿਆ, ਫਿਰ ਹੋਰ ਵੀ ਮਤਲਬ ਵੀ ਪਾਰਟੀ ਮਜ਼ਬੂਤ ਹੋ ਜਾਏਗੀ, ਹੋਰ ਵੀ ਉਹਨਾਂ ਕੇ ਕੱਟੜ ਫੈਨ ਹੋ ਜਾਏਂਗੇ। ਅੱਗੇ ਅਗਲੇ ਮਤਲਬ ਦਸ ਸਾਲ ਗਿਆ ਪੱਚੀ ਸਾਲ ਤੱਕ ਮੋਦੀ ਮੰਗੋ ਭਗਵੰਤ ਮਾਨ ਹੀ ਰਹੇਗਾ।
ਵੋਟ ਪਾਉਂਗੇ ਫਿਰ?
ਆਮ ਵੀ ਆਮ ਆਦਮੀ ਪਾਰਟੀ ਨੂੰ ਪਾਵੇਂਗੇ, ਹੋਰ ਕਿਸੇ ਨੂੰ ਪਾਣੀ ਹੈ?
ਕਿਉਂ ਪਾਵੇਂਗੇ ਆਮ ਆਦਮੀ ਪਾਰਟੀ ਨੂੰ? ਕਿਆ ਖਾਸੀਅਤ ਲੱਗਦੀ ਹੈ ਤੁਹਾਨੂੰ ਆਮ ਆਦਮੀ ਪਾਰਟੀ 'ਚ?
ਬੰਦਾ ਹੀ ਠੀਕ ਜਿਹਾ ਲੱਗ ਰਿਹਾ ਭਗਵੰਤ ਮਾਨ।
ਠੀਕ ਲੱਗ ਰਿਹਾ?
ਹਾਂ, ਠੀਕ ਹੈ।
ਹਜ਼ਾਰ ਰੁਪਇਆ ਨਹੀਂ ਆਇਆ ਤੁਹਾਡੇ ਖਾਤੇ 'ਚ, ਫਿਰ ਤੁਸੀਂ ਆਮ ਆਦਮੀ ਪਾਰਟੀ ਨੂੰ ਫਿਰ ਵੀ ਨਹੀਂ ਪਾਣਗੇ ਵੋਟ?
ਮਾਰ ਮਾਰਾ ਤਾਂ ਕੁਛ ਨਹੀਂ, ਤੀਵੀਆਂ ਨੂੰ ਵੇਖਦਾ ਹਮੇ ਤਾਂ ਹਮੇ ਤਾਂ ਪਾਵੇਂਗੇ ਪੁਰਸ਼ ਤਾਂ ਸਾਰੇ ਉਤਰੀ ਹੈ।
ਅੱਛਾ,
ਮਨ ਤਾਂ ਲਾਈਟਾਂ ਦਾ ਨਜ਼ਾਰਾ ਦੇ ਦੇ ਉਹਨੇ ਬਹੁਤ, ਪਰ ਜਨਰੇਟਰ ਨੂੰ ਪੰਜ ਹਜ਼ਾਰ ਦਾ ਤੇਲ ਲਵੇ ਕਰੇ ਦਾ। ਦੋ ਸਾਲ ਹੋ ਗਏ ਮੇਰੀ ਮੋਟਰ ਨੂੰ ਤੇਲ ਦੀ ਲੋੜ ਨਹੀਂ ਪਈ, ਤੇ ਮਾੜੀ ਜਾਵੇ ਬਰਸਨ ਤਾਂ ਫਿਰ ਲਾਈਟ ਆਵੇ ਜੀ।
ਅੱਛਾ, ਯਾਨੀ ਯਾਨੀ ਕਿ ਹਜ਼ਾਰ ਰੁਪਇਆ ਨਹੀਂ ਆਇਆ ਸਾਡਾ, ਹੈ ਨਾ?
ਨਹੀਂ ਹੈ ਸਾਡਾ। ਹੂੰ ਹੂੰ।
ਨਾਲੇ ਬਾਬੂ ਜੀ, ਅੱਜ ਅੱਜ ਕੀ ਡੇਟ ਦੇ ਵਿੱਚ ਹਰ ਜ਼ਿਮੀਂਦਾਰ ਏਸੀ ਕੇ ਥੱਲੇ ਪਿਆ, ਜਿਹਨੂੰ ਪੱਖਾ ਨਸੀਬ ਨਹੀਂ ਦਾ।
ਫਿਰ ਭਗਵੰਤ ਮਾਨ ਕਹਿੰਦਾ ਵੀ ਮੈਂ ਹੁਣ ਕਿਸਾਨਾਂ ਨੂੰ ਕਾਫੀ ਜ਼ਿਆਦਾ ਰਾਹਤ ਦਵਾਈ ਹੈ ਪਾਣੀ 'ਚ। ਆਈ ਹੈ ਤੁਹਾਨੂੰ ਪਾਣੀ 'ਚ ਰਾਹਤ?
ਹਾਂ ਹਾਂ, ਪਾਣੀ ਬਹੁਤ ਰਹੇ ਤਾਂ ਹੀ ਲੀਟਰ ਵੀ ਡੀਜ਼ਲ ਨਹੀਂ ਫੂਕਿਆ, ਜਾਂ ਮਰਜੀ ਮੋਟਰ ਦੱਬ ਲੈ ਜਾ ਕੇ ਮੋਟਰਾਂ ਖੜਾਣੀਆਂ ਭਾਵੇਂ ਦੀਆਂ।
ਅੱਛਾ ਅੱਛਾ, ਹਾਂ, ਸਰਵਿਸ ਕਿੰਨੇ ਘੰਟੇ ਮਿਲੀ ਹੈ ਤੁਹਾਨੂੰ ਪਾਣੀ ਦੀ?
ਚੌਵੀ ਘੰਟੇ ਮੰਨ ਤੂੰ ਕਿਆ ਦੋ ਘੰਟਾ ਘੰਟਾ ਬੰਦ ਹੋ ਗਈ ਤਾਂ ਫਿਰ ਬੋਰ ਵੀ ਪਾਣੀ ਝਾੜ ਜਾਮਦੇ ਬੰਦ ਕਰਕੇ ਆਏ ਕਰਦੇ।
ਹੋਰ ਹੋਰ ਵੀ ਝੁੱਟੇ ਮਾਰਨ ਲੱਗ ਅੱਗੇ ਪਿੱਛੇ ਜੀ।
ਹਾਂ, ਲਾਈਟ ਤਾਂ ਬਹੁਤ ਮਿਲੀ ਹੈ, ਲਾਈਟ ਤਾਂ ਅੱਗੇ ਨੇ ਵੀ ਕਹਿ ਰਿਹਾ ਬਹੁਤ ਦੇਹਾਂਗਾ।
ਬਹੁਤ ਬਹੁਤ ਲਾਈਟ ਮਿਲੀ ਹੈ, ਬਹੁਤ ਜ਼ਿਆਦਾ।
ਹਮ ਹਮ ਤਾਂ ਵੀਰ ਜੀ ਇਹ ਵੀ ਕਹਿੰਦੇ ਆ ਵੀ ਭਗਵੰਤ ਮਾਨ ਨੂੰ ਮੈਂ- ਮੈਂ- ਭਗਵੰਤ ਮਾਨ ਨੂੰ ਸਾਡੀ ਵੀ ਉਮਰ ਲੱਗ ਜੇ ਤਾਂ ਕਿ ਉਹ ਪੱਚੀ ਤੀਹ ਸਾਲ ਰਾਜ ਕਰੇ, ਤੈਨੂੰ ਸੋਨੇ ਕੀ ਚਿੜੀ ਬਣਾ ਦੇ।
ਹਾਂ, ਤੇ ਹੁਣ ਤੁਹਾਨੂੰ ਕਿਵੇਂ ਲੱਗਦਾ ਆ ਜਿਹੜੀਆਂ ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਦਿਖਾ ਰਹੀਆਂ ਆ, ਹੈ ਨਾ? ਤੇ ਹਲਕੇ ਦੇ ਵਿੱਚ ਡਾਕਟਰ ਬਲਵੀਰ ਸਿੰਘ ਆਏ ਸੀਗੇ?
ਨਹੀਂ, ਪ੍ਰਨੀਤ ਕੌਰ ਨਹੀਂ ਜੀ ਆਂਦੀ ਹੁਣ।
ਅੱਛਾ, ਡਾਕਟਰ ਬਲਵੀਰ ਆਇਆ ਆਮ ਆਦਮੀ ਪਾਰਟੀ ਦਾ?
ਹਾਂ ਹਾਂ, ਸੇਰਾ ਸਰੀਕ ਨਹੀਂ ਆਈ ਹੈ ਜੀ,
ਪ੍ਰਨੀਤ ਕੌਰ ਆਈ ਹੈ ਜੀ, ਸਿਰਾ ਸਿਰੀ ਅੱਖ
ਹਾਂ,
ਪਰ ਉਹ ਵੀ ਇਤਨੀ ਮਾਨਤਾ ਨਹੀਂ ਰਹੀ ਹੈ।
ਅੱਛਾ,
ਕਦੇ ਉਹ ਬੀਜੇਪੀ, ਕਦੇ ਕਾਂਗਰਸ, ਕਦੇ ਕ- ਅਕਾਲੀ ਦਲ, ਉਹ ਮਤਲਬ ਉਹਦਾ ਕੋਈ ਸਟੈਂਡ ਨਹੀਂ ਰਿਹਾ। ਦੋ- ਦੋ- ਦੂਜੇ ਕੇ ਦੂਜੇ ਕੇ ਉਹ ਮੋਟਰਸਾਈਕਲ ਮੰਗੋ ਆਗੇ ਉਹ ਕੋ ਲੋਗੋਂ ਕੇ ਮੂੰਹ ਤੇ ਉਤਰ ਗਈ ਉਹ ਲਾਲੂ ਪ੍ਰਸਾਦ ਮੰਗੋ ਤੇ ਉਤਰ ਗਈ ਉਹ ਲਾਲੂ ਪ੍ਰਸਾਦ ਮੰਗੋ ਲਾਲੂ ਪ੍ਰਸਾਦ ਮੰਗੋ।
ਹੁਣ ਇੱਕ ਤੁਸੀਂ ਵੀਡੀਓ ਦੇਖੀ ਹੋਣੀ, ਇੱਕ ਲੇਡੀਜ਼ ਨੇ ਬੀਜੇਪੀ ਦੀ ਸੀਟ ਉੱਥੇ ਖੜ ਕੇ ਸਟੇਜ ਤੇ ਕਾਂਗਰਸ ਦਾ ਨਾਰਾ ਲਾਤੇ ਸੀਗਾ।
ਪਰ ਹਰ ਵਾਰ ਇਲੈਕਸ਼ਨ ਪਾਰਟੀ ਵਾਲੀ ਕਰ ਲੈਂਦੇ ਨੇ ਜੀ।
ਪਾਰਟੀ ਬਦਲੀ ਕਰ ਲੈਂਦੇ ਆ। ਤੇ ਹੁਣ ਇਸ ਵਾਰ ਡਾਕਟਰ ਬਲਵੀਰ ਨੂੰ ਜਿਤਾਉਂਗੇ ਆਮ ਆਦਮੀ ਪਾਰਟੀ?
ਪੱਕਾ ਜਿਤਾਏਂਗੇ ਜੀ, ਪੱਕਾ।
ਅੱਛਾ, ਤੇ ਬਾਪੂ ਜੀ ਕਹਿ ਰਹੇ ਆ ਵੀ ਹਜ਼ਾਰ ਰੁਪਿਆ ਨਹੀਂ ਆਇਆ ਹੈਗਾ, ਅਸੀਂ ਤਾਂ ਪਾਉਂਦੇ।
ਆਏਗਾ ਜੀ, ਅਜੇ ਉਹਨੂੰ ਪੰਜ ਸਾਲ ਪੂਰੇ ਦਾ ਕਰਨ ਦਾ ਮੌਕਾ ਤਾਂ ਦੇਣ ਦੋ। ਅਜੇ ਤੇ ਦੋ ਸਾਲ ਮਤਲਬ ਸੱਤਰ ਸਾਲ ਕੀ ਗੰਢ ਕਿਤਨਾ ਹੋ ਕੋਈ ਦੋ ਸਾਲ ਮਾ ਖੋਲ ਦੇਗਾ। ਉਹਨਾਂ ਦਾ ਉਲਝਿਆ ਵਾ ਸੱਤਰ ਸਾਲ ਦਾ। ਇਹ ਤੁਸੀਂ ਵੀ ਸੋਚ ਕੇ ਦੇਖੋ ਨਾ, ਇਹ ਅੱਜ ਤੁਹਾਨੂੰ ਇਹ ਬਣਾ ਦਈਏ, ਤੁਸੀਂ ਉਹ ਕਰ ਦੋਗੇ ਮਤਲਬ ਦੋ ਸਾਲ ਮਾ ਪੂਰਾ ਇਹ?
ਨਹੀਂ ਫਿਰ ਪਿਆ ਉਹ ਕਿਸੀ ਬਿਆਨ ਕਾਹਨੂੰ ਦੇਣ ਦਾ ਫਿਰ ਉਹ ਜਦੀ ਕਹਿੰਦਾ ਮੈਂ ਬਣਨ ਸਰ ਕਰ ਦਿਆਂਗਾ, ਫਿਰ ਤੂੰ ਆਪਾਂ ਆਪਸ ਵਿੱਚ ਪੱਟ ਰਹੇ ਹੈ। ਜਦੀ ਕਹਿੰਦਾ ਮੈਂ ਬਣਨ ਸਰ ਕਰ ਦਿਆਂਗਾ, ਫਿਰ ਤੂੰ ਆਪਾਂ ਆਪਸ ਵਿੱਚ ਪੱਟ ਰਹੇ ਹੈ।
ਦਸ ਦਿਨ ਮੈਂ ਕਰ ਦੇਗਾ, ਵੀਹ ਦਿਨ ਮਹੀਨੇ ਮੈਂ ਜਦ ਤੱਕ ਦੋ ਸਾਲ ਮੈਂ ਨਹੀਂ ਕਰਿਆ ਕਰ ਸਕਾ, ਜਦ ਤੱਕ ਮੈਂ ਬਣਨ ਸਾਰ ਕਰ ਦੂੰ। ਜੱਸੀ ਗਈ
ਬਾਪੂ ਜੀ ਗੱਲ, ਬਾਪੂ ਜੀ ਬੋਲ ਰਹੇ, ਬਾਪੂ ਜੀ ਨਾਲ ਗੱਲਬਾਤ। ਬਾਪੂ ਜੀ, ਮੇਰੀ ਗੱਲ ਸੁਣੋ।
ਆਪੇ ਵਾਅਦੇ ਨੂੰ ਕਿਹਾ, ਕਿਸੇ ਨੇ ਵਾਅਦੇ ਨੂੰ ਕਿਹਾ ਵੀ ਵਾਅਦਾ ਕਰ ਤੂੰ, ਉਹਨਾਂ ਵਾਅਦਾ ਆਪ ਕਰਿਆ ਨਾ ਵੀ ਮੈਂ ਬਿਜਲੀ ਮਾਫ ਕਰਾਂਗਾ।
ਹਾਂ, ਅੱਛਾ,
ਲੋਕਾਂ ਨੇ ਤਾਂ ਕੋਈ ਮੰਗ ਨਹੀਂ ਸੀ, ਫਿਰ ਪੂਰਾ ਕਰ- ਕਰੇਗਾ ਨਹੀਂ, ਹੋਰ ਕੌਣ ਕਰੇਗਾ ਪੂਰਾ?
ਤੇ ਹੁਣ ਕਿਵੇਂ ਦੇਖਦੇ ਹੋ ਤੁਸੀਂ, ਸਰਕਾਰ ਨੂੰ ਵੋਟ ਪਾਓਗੇ ਇਸ ਵਾਰ?
ਦੇਖੇਗਾ ਜੀ, ਹਜੇ ਜੋ ਜੋ ਟਾਈਮ ਦੇਖੇਗਾ।
ਟੈਸਟ ਕਰ ਰਹੇ ਹੈ ਭਗਵੰਤ ਮਾਨ ਮੂਹਰੇ ਜੀ, ਵੀ ਜੋ ਜਨਾਨੀਆਂ ਨਾਰਾਜ਼ ਹੈ।
ਹੂੰ
ਭਗਵੰਤ ਮਾਨ ਜਿਹੜੀ ਸੁਣ ਰਿਹਾ, ਉਹ ਅਗਲੇ ਪਿੰਡ ਮੈਂ ਜਾ ਕੇ ਉੱਥੇ ਅਗਲੇ ਨੇ ਉੱਥੇ ਕੁਛ ਕਹਿਣਾ, ਕੋਈ ਦੂਜੀ ਪਾਰਟੀ ਨੂੰ ਕਹੇ, ਕੁਛ ਕਹੇਗਾ ਕੋਈ। ਭਗਵੰਤ ਮਾਨ ਇਹਦੇ ਦੱਸੇਂਗੇ।
ਯਾਰ ਫੇਰ ਵੀ ਗੱਲ ਤਾਂ ਪਹੁੰਚੇਗੀ ਥੋੜੀ ਬਹੁਤ
ਆ ਵੀ ਮਾਹੌਲ ਠੰਡਾ ਹੀ ਆ ਆਪਣੇ ਪਿੰਡ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ ਕਿ ਗ- ਗਰਮ ਹੋਇਆ ਪਿਆ ਆ?
ਨਾ ਠੰਡਾ ਜੀ ਬਸ।
ਚੱਲ ਪਈਆਂ ਪਿੰਡਾਂ ਦੇ ਵਿੱਚ ਗੱਲਾਂ ਬਾਤਾਂ ਇਲੈਕਸ਼ਨ ਨੂੰ ਲੈ ਕੇ?
ਉਹ ਯਾਰ ਇੱਕ ਹੋਰ ਹੈ ਜੀ,
ਹਾਂ ਜੀ, ਬਸ ਇਲੈਕਸ਼ਨ।
ਇਹਦਾ ਵੋਟ ਪਰ
ਜਿਹੜੇ ਜ਼ਿਮੀਦਾਰ ਹੈ ਨਾ, ਕਿਸੇ ਕਿਸੇ ਪਾਰਟੀ ਨੂੰ ਨਹੀਂ ਬਖਸ਼ ਰਹੇ।
ਹੂੰ
ਇਹ ਕਹਾ ਜਾ ਮਾਰੇ ਮਸਲੇ ਨਹੀਂ ਹੱਲ ਹੁੰਦੇ, ਰਾਣੀ ਉੱਥੇ ਉਤਰਨੀ ਚਾਹੀਦੀ।
ਅੱਛਾ,
ਹਾਂ, ਹੋਰ ਕੋਈ ਆਵੇਗਾ ਉਹਨੂੰ ਵੀ ਕਹੇਗਾ। ਵਾਅਦਾ ਕਰਦੇ ਹਾਂ, ਵਾਅਦਾ ਕਰ ਦਿੰਦੇ ਹੈ ਨਹੀਂ।
ਕਾਫੀ ਜ਼ਿਆਦੇ।
ਮੈਂ ਨਹੀਂ, ਮੈਂ ਮੈਂ ਲੈਣਾ, ਮੈਂ ਕਹਿੰਦਾ ਮੈਂ ਤਾਂ ਹਜ਼ਾਰੀ ਪਿੰਡ ਮਾ ਵਾਲੇ ਚਲਾ
ਇਹਦਾ ਜਿੰਨੀ ਵੀ ਪਾਰਟੀਆਂ ਆਈਆਂ, ਮੈਂ ਦੱਸ ਮੇਰੀ ਅੱਡੀ ਅੱਡੀ ਦਾੜੀ ਹੋ ਗਈ, ਇਹਨਾਂ ਨੇ ਵੀ ਤੱਕ ਮੈਨੂੰ ਪਿਲਸਣ ਨਹੀਂ ਲਾਈ।
ਹੂੰ
ਮੇਰੇ ਕੋਲ ਨਾ ਜੈ ਨਾ ਦਾਤ, ਨਾ ਮੈਨੂੰ ਕੋਈ ਲੋਨ ਮਿਲਿਆ, ਨਾ ਕੁਛ ਮਿਲਿਆ। ਕਰਿਆ ਇਹਨਾਂ ਨੇ ਕੋਈ ਮਸਲਾ ਹੱਲ? ਇਹ ਕਿਆ ਕਰਿਆ ਇਹਨਾਂ ਨੇ ਕੋਈ ਮਸਲਾ ਹੱਲ? ਇਹ ਕਿਆ ਕਰੇਂਗੇ ਇਹ?
ਹੂੰ
ਮੈਨੂੰ ਤਾਂ ਲੱਗਦਾ ਨਹੀਂ ਵੀ ਕਰ ਦੇਣਗੇ। ਜਾਂ ਇੰਨੀ ਉਮਰ ਮਾ ਨਹੀਂ ਕਰਿਆ ਇਹਨਾਂ ਨੇ, ਪੰਜਾਹ ਸੱਠ ਸਾਲ ਮਾ ਹੁਣ ਕਿਆ ਕਰ ਦੇਂਗੇ ਇਹ?
ਹੁਣ ਇਲੈਕਸ਼ਨ ਵੀ ਨੇੜਾ ਆ ਗਏ ਆ, ਹੈ ਨਾ? ਤੇ ਹੁਣ
ਇਲੈਕਸ਼ਨਾਂ ਨੂੰ ਕਿਆ ਕਰਾਂ, ਮਾਰਾ ਕੋਈ ਕਿਸੇ ਨੇ ਮਸਲਾ ਹੱਲ ਨਹੀਂ ਕਰਿਆ।
ਪਾਉਂਗੇ ਨਹੀਂ ਇਸ ਵਾਰ ਵੋਟ?
ਕਿਆ ਪਤਾ ਹੁਣ ਕਿੱਧਰ ਪਲਟ ਜਾ ਮਨ ਕਾ, ਕਿਆ ਪਤਾ ਕਿੱਥੇ ਠੋਕਦਾ ਵੋਟ ਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬੱਬੂ ਦਿਲਹੋੜ। ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਅੱਜ ਅਸੀਂ ਪਹੁੰਚੇ ਹਾਂ ਹਲਕਾ ਰਾਜਪੁਰਾ ਦੇ ਅਧੀਨ ਪੈਂਦੇ ਪਿੰਡ ਭੱਪਲ ਦੇ ਵਿੱਚ। ਲੋਕਾਂ ਤੋਂ ਪੁੱਛਾਂਗੇ ਸਵਾਲ ਤੇ ਉਹ ਸਾਡੇ ਦੇਣਗੇ ਸਵਾਲਾਂ ਦੇ ਜਵਾਬ, ਤੇ ਲੋਕਾਂ ਨਾਲ ਅੱਜ ਗੱਲ ਕਰਾਂਗੇ ਗੱਲਬਾਤ। ਅੱਜ ਅਸੀਂ ਪਿੰਡਾਂ ਦੇ ਵਿੱਚ ਸਰਵੇ ਕਰਨ ਆਏ ਹਾਂ, ਦੇਖਦੇ ਹਾਂ ਕਿ ਕਿਸ ਦਾ ਪੱਲੜਾ ਭਾਰੀ ਹੈ। ਲੋਕਾਂ ਤੋਂ ਪੁੱਛਾਂਗੇ ਸਵਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਨਾਮ ਸਰ ਤੁਹਾਡਾ?
ਮੇਰਾ ਜਸਵੀਰ ਸਿੰਘ ਜੀ।
ਜਸਵੀਰ ਸਿੰਘ। ਇੱਕ ਮਿੰਟ ਬੈਠ ਜਾਓ।
ਬੈਠੋ ਜੀ।
ਅ, ਇਸ ਵਾਰ ਚੋਣਾਂ ਨੂੰ ਲੈ ਕੇ ਕਿਹੜੀ ਪਾਰਟੀ ਦਾ ਜ਼ਿਆਦਾਤਰ ਪੱਲੜਾ ਭਾਰੀ ਲੱਗਦਾ ਹੈ ਤੁਹਾਨੂੰ? ਆਮ ਆਦਮੀ ਪਾਰਟੀ ਹੈ, ਕਾਂਗਰਸ ਪਾਰਟੀ ਹੈ, ਅਕਾਲੀ ਦਲ ਪਾਰਟੀ ਹੈ ਜਾਂ ਫਿਰ ਬੀਜੇਪੀ ਪਾਰਟੀ ਹੈ?
ਆਮ ਪਾਰਟੀ ਹੈ ਜੀ।
ਆਮ ਆਦਮੀ ਪਾਰਟੀ ਕੇ ਪੱਕੇ ਸਪੋਰਟਰ ਹੋ ਤੁਸੀਂ?
ਓਕੇ ਸਪੋਰਟਰ ਹੈ ਜੀ, ਰਹਾਂਗੇ ਵੀ ਅਗਲੇ ਪੰਜ ਸਾਲ ਵੀ। ਹਾਂਜੀ।
ਅੱਛਾ, ਤੇ ਕਿ ਐਨ- ਹਾਂਜੀ,
ਤੀਵੀਆਂ ਨਹੀਂ, ਤੀਵੀਆਂ ਨਹੀਂ ਹੈ ਜੀ, ਜਨਾਨੀਆਂ ਨਹੀਂ ਹੈ। ਉਹ ਹਜ਼ਾਰ ਰੁਪਏ ਕਹੇ ਮੇਰਾ ਭੇਜੇ ਨਹੀਂ ਉਹਨਾਂ ਨੇ
ਅੱਛਾ, ਜਨਾਨੀਆਂ ਨਹੀਂ ਹੈਗੀਆਂ?
ਨਾ, ਹਜ਼ਾਰ ਰੁਪਏ ਕਹੇ ਤੇ ਭੇਜੇ ਕਰੇਂਗੇ।
ਕਿਉਂ ਨਹੀਂ ਜਨਾਨੀਆਂ ਹੈਗੀਆਂ? ਅੱਛਾ, ਤੇ ਉਹਨਾਂ ਨੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਵੀ ਥੋੜੇ ਦਿਨਾਂ ਤੱਕ ਹਜ਼ਾਰ ਰੁਪਏ ਆਉਣਾ ਸ਼ੁਰੂ ਹੋ ਜਾਏਗਾ।
ਮੈਂ ਵੋਟਾਂ ਤੋਂ ਪਹਿਲਾਂ ਸਾਰਾ ਕੁਝ ਬਹੁਤ ਕਹਾ, ਵੋਟਾਂ ਤੋਂ ਪਹਿਲਾਂ ਸਾਰਾ ਕੁਝ ਬਹੁਤ ਕਹਦੇ।
ਹਾਂਜੀ,
ਹਾਂਜੀ,
ਅੱਛਾ, ਇਹ ਤਾਂ ਕਹਿੰਦੇ ਵੀ ਬਿ- ਬਿਲਕੁਲ ਹੀ ਅਹ,
ਮਤਲਬ ਜੇ ਉਹਨਾਂ ਨੇ ਮਤਲਬ ਹਜ਼ਾਰ ਰੁਪਏ ਪਾ ਦਿਆ, ਫਿਰ ਹੋਰ ਵੀ ਮਤਲਬ ਵੀ ਪਾਰਟੀ ਮਜ਼ਬੂਤ ਹੋ ਜਾਏਗੀ, ਹੋਰ ਵੀ ਉਹਨਾਂ ਕੇ ਕੱਟੜ ਫੈਨ ਹੋ ਜਾਏਂਗੇ।
ਹਾਂ ਹਾਂ,
ਅੱਗੇ ਅਗਲੇ ਮਤਲਬ ਦਸ ਸਾਲ ਗਿਆ ਪੱਚੀ ਸਾਲ ਤੱਕ ਮੋਦੀ ਮੰਗੋ ਭਗਵੰਤ ਮਾਨ ਹੀ ਰਹੇਗਾ।
ਅੱਛਾ
ਹਾਂਜੀ, ਜਿਸ ਤਰ੍ਹਾਂ ਮ- ਮ- ਮੋਦੀ ਆ ਗਿਆ, ਇਹੀ ਰਹੇਗਾ।
ਇਹ ਤਾਂ ਜੀ ਰਹੇਗਾ ਜੀ, ਇਹ ਨਹੀਂ ਹੱਲਦਾ ਹੈ।
ਅੱਛਾ, ਤੁਸੀਂ ਤੁਸੀਂ ਕਿਹਨੂੰ ਇਸ ਵਾਰ ਵੋਟ ਪਾਓਗੇ ਫਿਰ?
ਆਮ ਵੀ ਆ- ਆਮ ਆਦਮੀ ਪਾਰਟੀ ਨੂੰ ਹੀ ਪਾਵੇਂਗੇ, ਹੋਰ ਕਿਸੇ ਨੂੰ ਪਾਣੀ ਹੈ?
ਕਿਉਂ ਪਾਵੇਂਗੇ ਆਮ ਆਦਮੀ ਪਾਰਟੀ ਨੂੰ? ਕੀ ਖਾਸੀਅਤ ਲੱਗਦੀ ਹੈ ਤੁਹਾਨੂੰ ਆਮ ਆਦਮੀ ਪਾਰਟੀ 'ਚ?
ਬੰਦਾ ਹੀ ਠੀਕ ਜਿਹਾ ਲੱਗ ਰਿਹਾ ਭਗਵੰਤ ਮਾਨ।
ਠੀਕ ਲੱਗ ਰਿਹਾ?
ਹਾਂ, ਠੀਕ ਹੈ।
ਅੱਛਾ
ਹੋਰ ਤਾਂ ਚਾਹੇ ਜਿਸ ਤਰ੍ਹਾਂ ਕਿ ਹੈ ਠੀਕ ਹੈ, ਪਰ ਇਹ ਬੰਦਾ ਵੀ ਥੋੜ੍ਹਾ ਜਿਹਾ ਠੀਕ ਹੀ ਹੈ।
ਅੱਛਾ ਬਾਪੂ ਜੀ, ਅਗਰ ਹਜ਼ਾਰ ਰੁਪਇਆ ਨਹੀਂ ਆਇਆ ਤੁਹਾਡੇ ਖਾਤੇ 'ਚ, ਫਿਰ ਤੁਸੀਂ ਆਮ ਆਦਮੀ ਪਾਰਟੀ ਨੂੰ ਫਿਰ ਵੀ ਨਹੀਂ ਪਾਣਗੇ ਵੋਟ?
ਹਾਂ।
ਮਾਰ ਮਾਰ ਤਾਂ ਕੁਛ ਨਹੀਂ, ਤੀਵੀਆਂ ਨੂੰ ਵੇਖਦਾ ਹਮੇ ਤਾਂ ਹਮੇ ਤਾਂ ਪਾਵੇਂ ਕੇ ਪੁਰਸ਼ ਤਾਂ ਸਾਰੇ ਇੱਧਰ ਹੀ ਹੈ।
ਅੱਛਾ।
ਮਨ ਤਾਂ ਲਾਈਟਾਂ ਦਾ ਨਜ਼ਾਰਾ ਦੇ ਦੇ ਉਹਨੇ ਬਹੁਤ।
ਹਾਂ।
ਨਹੀਂ ਪਰ ਜਨਰੇਟਰ ਨੂੰ ਪੰਜ ਹਜ਼ਾਰ ਦਾ ਤੇਲ ਲਵੇ ਕਰੇ ਦਾ,
ਹਰ ਇੱਕ ਬੰਦਾ ਏਸੀ ਥੱਲੇ ਸੌ ਰਿਹਾ।
ਹਾਂ।
ਦੋ ਸਾਲ ਹੋ ਗਏ ਮੇਰੀ ਮੋਟਰ ਨੂੰ ਤੇਲ ਦੀ ਲੋੜ ਨਹੀਂ ਪਈ, ਜਾਂ ਮਾਰੀ ਜਾਵੇ ਬਟਨ ਦੱਬ ਲਾਈਟ ਆਵੇ ਦੀ।
ਅੱਛਾ। ਹਾਂ।
ਹਮੇ ਤਾਂ ਪਾਵੇਂ ਮਤਲਬ ਤਰਾਜ ਕੀ ਬਾਤ ਕਰਾਂ ਵੀ ਜਨਾਨੀਆਂ ਤਰਾਜ ਕਰ ਰਹੀਆਂ ਨਾ।
ਅੱਛਾ, ਯਾਨੀ ਯਾਨੀ ਕਿ ਹਜ਼ਾਰ ਰੁਪਇਆ ਨਹੀਂ ਆਇਆ ਸਾਡਾ, ਹੈ ਨਾ?
ਹਜ਼ਾਰ ਰੁਪਇਆ ਨਹੀਂ ਆਇਆ ਸਾਡਾ। ਹੂੰ ਹੂੰ।
ਨਾਲੇ ਬਾਬੂ ਜੀ, ਅੱਜ ਅੱਜ ਕੀ ਡੇਟ ਕੇ ਵਿੱਚ ਹਰ ਜ਼ਿਮੀਂਦਾਰ ਏਸੀ ਕੇ ਥੱਲੇ ਪਿਆ, ਜਿਹਨੂੰ ਪੱਖਾ ਨਸੀਬ ਨਹੀਂ ਦਾ।
ਹੂੰ ਹੂੰ ਪਰ ਭਗਵੰਤ ਮਾਨ ਕਹਿੰਦਾ ਵੀ ਮੈਂ ਹੁਣ ਕਿਸਾਨਾਂ ਨੂੰ ਕਾਫੀ ਜ਼ਿਆਦਾ ਰਾਹਤ ਦਵਾਈ ਹੈ ਪਾਣੀ 'ਚ। ਆਈ ਹੈ ਤੁਹਾਨੂੰ ਪਾਣੀ 'ਚ ਰਾਹਤ?
ਹਾਂ ਹਾਂ ਪਾਣੀ ਬਹੁਤ ਰਹੇ ਤਾਂ ਹੈ।
ਅੱਛਾ।
ਹਾਂ, ਇੱਕ ਲੀਟਰ ਵੀ ਡੀਜ਼ਲ ਨਹੀਂ ਫੂਕਿਆ, ਜਾਂ ਮਰਜੀ ਮੋਟਰ ਦੱਬ ਲੈ ਜਾ ਕੇ ਮੋਟਰਾਂ ਖੜਾਣੀਆਂ ਭਾਵੇਂ ਦੀਆਂ।
ਅੱਛਾ। ਹਾਂ। ਸਰਵਿਸ ਕਿੰਨੇ ਘੰਟੇ ਮਿਲੀ ਹੈ ਤੁਹਾਨੂੰ ਪਾਣੀ ਦੀ?
ਚੌਵੀ ਘੰਟੇ ਮੰਨ ਤੂੰ ਕਿਆ ਦੋ ਘੰਟਾ ਘੰਟਾ ਬੰਦ ਹੋ ਗਈ ਤਾਂ ਫਿਰ ਬੋਰ ਵੀ ਪਾਣੀ ਝਾੜ ਜਾ ਆਪਣੇ ਆਪ ਬੰਦ ਕਰਕੇ ਆਏ ਕਰਦੇ।
ਬੋਰ ਬੋਰ ਵੀ ਝੁੱਟੇ ਮਾਰਨ ਲੱਗ ਜਾ ਅੱਗੇ ਪਿੱਛੇ ਜੀ।
ਹਾਂ, ਲਾਈਟ ਤਾਂ ਬਹੁਤ ਮਿਲੀ ਹੈ, ਲਾਈਟ ਤਾਂ ਅੱਗੇ ਵੀ ਕਹਿ ਰਹੇ ਬਹੁਤ ਦਿਆਂਗਾ।
ਬਹੁਤ ਬਹੁਤ ਲਾਈਟ ਮਿਲੀ ਹੈ, ਬਹੁਤ ਜ਼ਿਆਦਾ।
ਹਮ ਹਮ ਤਾਂ ਵੀਰ ਜੀ ਇਹ ਵੀ ਕਹਿੰਦੇ ਆ ਵੀ ਭਗਵੰਤ ਮਾਨ ਨੂੰ ਮੈਂ- ਮੈਂ- ਭਗਵੰਤ ਮਾਨ ਨੂੰ ਸਾਡੀ ਵੀ ਉਮਰ ਲੱਗ ਜੇ ਤਾਂ ਕਿ ਉਹ ਪੱਚੀ ਤੀਹ ਸਾਲ ਰਾਜ ਕਰੇ, ਤੈਨੂੰ ਸੋਨੇ ਕੀ ਚਿੜੀ ਬਣਾ ਦੇ
ਹਾਂ।
ਤੇ ਇਹਨਾਂ ਦੇ ਬਚੇ ਰਹੀਏ ਕਾਂਗਰਸ ਤੇ ਬੀਜੇਪੀ ਤੇ।
ਉਹ ਤਰਾਜ ਦੱਸਿਆ ਜੀ, ਜਿਹੜੇ ਪੁਰਸ਼ ਹੈ ਸਾ- ਸਾਰਿਆਂ ਨੂੰ ਸੂਰਤ ਹੈ, ਜਿਹੜੀਆਂ ਜਨਾਨੀਆਂ ਨਾ ਉਹ ਮਨ ਮਾਹੀ ਤਰਾਜ ਕਰਦੀਆਂ ਵੀ ਕਹਿੰਦੇ ਹਜ਼ਾਰ ਰੁਪਏ ਪਾਵਾਂਗੀ, ਮਾਰਾ ਪਾਇਆ ਨਹੀਂ। ਉਹ ਦੱਸਿਆ ਮੈਂ ਤਾਂ ਤੁਹਾਨੂੰ।
ਅੱਛਾ।
ਮੈਂ ਤਾਂ ਠੀਕ ਹੈ, ਮੈਂ ਤਾਂ ਬਾਹਰ ਲੋਟ ਹੈ, ਮੈਂ ਤਾਂ ਇੱਕ ਲੀਟਰ ਡੀਜ਼ਲ ਨਹੀਂ ਫੂਕਿਆ ਹੈ। ਇਹ ਜਿਹੜੀ ਕਹਾਂ ਪੈਨਸ਼ਨ ਪੁਨਸ਼ਨ ਦੀ ਪੈਂਹਠ ਹਜ਼ਾਰ ਪਚਵੰਜਾ ਹਜ਼ਾਰ ਕਹਾਂ ਕਹਿੰਦੇ ਆ, ਪਚਵੰਜਾ ਹਜ਼ਾਰ ਵਾਲੀ ਵੀ ਲੱਗੇਗੀ।
ਅੱਛਾ। ਤੇ ਹੁਣ ਤੁਹਾਨੂੰ ਕਿਵੇਂ ਲੱਗਦਾ ਆ, ਜਿਹੜੀਆਂ ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਦਿਖਾ ਰਹੀਆਂ ਆ, ਹੈ ਨਾ, ਤੇ ਮਹਾਰਾਣੀ ਦਾ ਪਰਨੀਤ ਦਾ ਵਿਰੋਧ ਹੋ ਰਿਹਾ ਹੈ, ਤੁਹਾਡੇ ਹਲਕੇ ਦੇ ਵਿੱਚ ਡਾਕਟਰ ਬਲਵੀਰ ਸਿੰਘ ਆਏ ਸੀਗੇ?
ਦਿਖਾਈ ਨਹੀਂ, ਪ੍ਰਨੀਤ ਕੌਰ ਨਹੀਂ ਜੀ ਆਂਦੀ ਹੁਣ।
ਅੱਛਾ, ਡਾਕਟਰ ਬਲਵੀਰ ਆਇਆ ਆਮ ਆਦਮੀ ਪਾਰਟੀ ਤੋਂ?
ਹਾਂ ਹਾਂ, ਸੇਰਾ ਸਿਰਕ ਨਹੀਂ ਆਈ ਹੈ
ਪਰਨੀਤ ਕੌਰ ਆਈ ਹੈ ਜੀ, ਸਿਰਾ ਸਿਰੀ ਆਕੜੀ ਤੇ ਬੰਦਾ ਮਾਰਿਆ
ਹਾਂ।
ਜੀ, ਪਰ ਉਹਦੀ ਇਤਨੀ ਮਾਨਤਾ ਨਹੀਂ ਰਹੀ ਹੈ ਵੀ।
ਅੱਛਾ।
ਕਦੇ ਉਹ ਬੀਜੇਪੀ, ਕਦੇ ਕਾਂਗਰਸ, ਕਦੇ ਕ- ਅਕਾਲੀ ਦਲ, ਉਹ ਮਤਲਬ ਉਹਦਾ ਕੋਈ ਸਟੈਂਡ ਨਹੀਂ ਰਿਹਾ। ਦੋ- ਦੋ- ਦੂਜੇ ਕੇ ਦੂਜੇ ਕੇ ਮੋਟਰਸਾਈਕਲ ਵਾਂਗੂ, ਤਾਂ ਕਿ ਉਹ ਕੋ ਮੂੰਹ- ਲੋਗੋਂ ਕੇ ਮੂੰਹ ਤੇ ਉਤਰ ਗਈ ਉਹ ਲਾਲੂ ਪ੍ਰਸਾਦ ਵਾਂਗੂ।
ਹੂੰ ਹਾਂ। ਅੱਛਾ, ਤੇ ਤੁਹਾਨੂੰ ਲੱਗਦਾ ਆ ਵੀ ਜਿੱਦਾਂ ਹੁਣ ਕ- ਕਹਿ ਦਿੰਦੇ ਆ, ਹੈ ਨਾ, ਵੀ ਕਈ ਵਾਰੀ ਤਾਂ ਬੰਦਾ ਭੁੱਲ ਵੀ ਜਾਂਦਾ ਆ ਵੀ ਹਾਂ ਇਹ ਕਿਹੜੀ ਪਾਰਟੀ ਦੇ ਵਿੱਚ ਸੀਗਾ। ਹੁਣ ਇੱਕ ਤੁਸੀਂ ਵੀਡੀਓ ਦੇਖੀ ਹੋਣੀ, ਇੱਕ ਲੇਡੀਜ਼ ਨੇ ਬੀਜੇਪੀ ਦੀ ਸੀਟ ਉੱਥੇ ਖੜ ਕੇ ਸਟੇਜ ਤੇ ਕਾਂਗਰਸ ਦਾ ਨਾਰਾ ਲਾਤੇ ਸੀਗਾ।
ਨਹੀਂ, ਉਹ ਵੀਡੀਓ ਮੈਂ ਦੇਖੀ ਨਹੀਂ, ਨਹੀਂ ਦੇਖੀ ਨਹੀਂ ਜੀ।
ਵੀਡੀਓ ਦੇਖੀ ਨਹੀਂ ਹੈਗੀ? ਉਹ ਉਹ ਤਾਂ ਕਾਫੀ ਸੋਸ਼ਲ ਮੀਡੀਆ ਤੇ ਉਹ ਹੋ ਰਹੀ ਹੈ ਵਾਇਰਲ ਕਿ ਉਹ ਬੀਜੇਪੀ ਦੀ ਸਟੇਜ ਤੇ ਖੜ ਕੇ ਕਾਂਗਰਸ ਦਾ ਨਾਰਾ ਲਾਤੇ ਆ, ਕਿਉਂਕਿ ਲੋਕ ਵੀ ਇੰਨੇ ਕਨਫਿਊਜ਼ ਹੋਏ ਪਏ ਆ ਵੀ ਇਹ ਹੈ ਕਿਹੜੀ ਪਾਰਟੀ ਦੀ ਆ, ਹੈ ਨਾ?
ਹਾਂਜੀ ਹਾਂਜੀ, ਹਰ ਹਰ ਵਾਰ ਹਰ ਵਾਰ ਇਲੈਕਸ਼ਨ ਪਾਰਟੀ ਵਾਲੀ ਕਰ ਲੈਂਦੇ ਨੇ ਜੀ।
ਪਾਰਟੀ ਬਦਲੀ ਕਰ ਲੈਂਦੇ ਆ। ਤੇ ਹੁਣ ਇਸ ਵਾਰ ਡਾਕਟਰ ਬਲਵੀਰ ਨੂੰ ਜਿਤਾਉਂਗੇ ਆਮ ਆਦਮੀ ਪਾਰਟੀ ਤੋਂ?
ਪੱਕਾ ਜਿਤਾਏਂਗੇ ਜੀ, ਪੱਕਾ।
ਅੱਛਾ, ਤੇ ਬਾਪੂ ਜੀ ਕਹਿ ਰਹੇ ਆ ਵੀ ਹਜ਼ਾਰ ਰੁਪਿਆ ਨਹੀਂ ਆਇਆ ਹੈਗਾ, ਅਸੀਂ ਤਾਂ ਪਾਉਂਦੇ ਨਹੀਂ।
ਆਏਗਾ ਜੀ, ਅਜੇ ਉਹਨੂੰ ਪੰਜ ਸਾਲ ਪੂਰੇ ਤਾਂ ਕਰਨ ਦਾ ਮੌਕਾ ਤਾਂ ਦੇਣ ਦਿਓ। ਅਜੇ ਤੇ ਦੋ ਸਾਲ, ਮਤਲਬ ਸੱਤਰ ਸਾਲ ਕੀ ਗੰਢ ਕਿਤਨਾ ਹੋ ਕੋਈ ਦੋ ਸਾਲ ਮਾ ਖੋਲ ਦੇਗਾ?
ਅੱਛਾ।
ਤਾਣਾ ਦਾ ਉਲਝਿਆ ਵਾ ਸੱਤਰ ਸਾਲ ਦਾ। ਇਹ ਤੁਸੀਂ ਵੀ ਸੋਚ ਕੇ ਦੇਖੋ ਨਾ, ਇਹ ਅੱਜ ਤੁਹਾਨੂੰ ਇਹ ਬਣਾ ਦਈਏ, ਤੁਸੀਂ ਕਰ ਦੋਗੇ ਮਤਲਬ ਦੋ ਸਾਲ ਮਾ ਪੂਰਾ ਇਹ?
ਨਹੀਂ ਫਿਰ ਬਿਆਨ ਉਹ ਜੱਸੀ ਬਿਆਨ ਕਾਹਨੂੰ ਦੇਣ ਦਾ ਫਿਰ ਉਹ ਜਦੀ ਕਹਿੰਦਾ ਮੈਂ ਬਣਨ ਸਰ ਕਰ ਦਿਆਂਗਾ, ਫਿਰ ਤੂੰ ਆਪਾਂ ਆਪਸ ਵਿੱਚ ਪੱਟ ਰਹੇ ਹੈ।
ਨਹੀਂ, ਪਤਾ ਕਿਆ, ਉਹ ਕਰੇਗਾ ਵੀ ਮੌਕਾ ਤਾਂ ਦਿਓ ਨਾ ਤੁਹਾਨੂੰ, ਪੰਜ ਸਾਲ ਦਾ ਹੋਰ ਜਾਣ ਦਿਓ।
ਹਾਂ, ਇਹ ਵੀ ਦਸ ਦਿਨ ਮੈਂ ਕਰ ਦੇਗਾ, ਵੀਹ ਦਿਨ ਮੈਂ ਮਹੀਨੇ ਮੈਂ, ਜਦ ਤੱਕ ਦੋ ਸਾਲ ਮੈਂ ਨਹੀਂ ਕਰਿਆ ਕਰ ਸਕਾ, ਜਦ ਤੱਕ ਮੈਂ ਬਣਨ ਸਰ ਕਰ ਦੂੰ।
ਨਹੀਂ, ਅਜੇ ਉਹ ਮਤਲਬ ਇਹ ਕਿਸਾਨਾਂ ਨੂੰ ਪਾਣੀ ਦੇ ਰਿਹਾ, ਉਹ ਬਿਜਲੀ ਦੇ ਬਿੱਲ ਮਾਫ ਕਰ ਰਿਹਾ, ਹੋਰ ਰੋਡ ਬਣਾ ਰਿਹਾ, ਜਿਹੜੀ ਫਸਲਾਂ ਰੁਲ ਰੁਲ ਰਹੀ ਦੀਆਂ ਮੰਡੀ ਦੇ ਵਿੱਚ ਉਹ ਮੰਡੀਆਂ ਠੀਕ ਕਰ ਰਿਹਾ। ਕੋਈ ਇੱਕ ਚੀਜ਼ ਥੋੜਾ ਸਵਾਦ ਹੈ, ਉਹਨੂੰ ਹਜ਼ਾਰਾਂ ਹੀ ਕੰਮ ਹੈ।
ਆ ਗਈ ਨਾ ਉਹੀ ਬਾਤ ਜੀ, ਉਹੀ ਬਾਤ ਮੈਂ ਕਿਹਾ ਜੱਸੀ ਗਈ।
ਬਾਪੂ ਜੀ ਗੱਲ, ਬਾਪੂ ਜੀ ਬੋਲ ਰਹੇ ਆ, ਬਾਪੂ ਜੀ ਨਾਲ ਗੱਲਬਾਤ। ਬਾਪੂ ਜੀ, ਮੇਰੀ ਗੱਲ ਸੁਣੋ।
ਅਬੇ ਵਾਅਦੇ ਨੂੰ ਕਿਹਾ ਕਿਸੇ ਨੇ, ਵਾਅਦੇ ਨੂੰ ਕਿਹਾ ਵੀ ਵਾਅਦਾ ਕਰ ਤੂੰ, ਉਹਨਾਂ ਵਾਅਦਾ ਆਪ ਕਰਿਆ ਨਾ ਵੀ ਮੈਂ ਬਿਜਲੀ ਮਾਫ ਕਰਾਂਗਾ।
ਹਾਂ, ਅੱਛਾ, ਹਾਂ,
ਲੋਕਾਂ ਦੀ ਤਾਂ ਕੋਈ ਮੰਗ ਨਹੀਂ ਸੀ, ਫਿਰ ਪੂਰਾ ਕਰ- ਕਰੇਗਾ ਨਹੀਂ, ਹੋਰ ਕੌਣ ਕਰੇਗਾ ਪੂਰਾ?
ਹੂੰ। ਤੇ ਹੁਣ ਕਿਵੇਂ ਦੇਖਦੇ ਹੋ ਤੁਸੀਂ, ਸਰਕਾਰ ਨੂੰ ਵੋਟ ਪਾਓਗੇ ਇਸ ਵਾਰ?
ਦੇਖੇਗਾ ਜੀ, ਹਜੇ ਜੋ ਜੋ ਟਾਈਮ ਦੇਖੇਗਾ।
ਹੂੰ।
ਬਸ ਠੀਕ ਹੈ, ਠੀਕ ਹੈ ਜੀ, ਬਸ ਹੋਰ ਕੀ।
ਅੱਛਾ, ਠੀਕ ਹੈ, ਠੀਕ ਹੋ। ਬਾਪੂ ਜੀ ਵੱਲੋਂ ਵੀ ਕਿਹਾ ਜਾ ਰਿਹਾ ਕਿ ਠੀਕ ਹੈ, ਠੀਕ ਆ। ਤੇ ਹੁਣ ਉਹ ਕਹਿੰਦੇ, ਉਹਨਾਂ ਨੇ ਸਾਫ਼ ਮਨਾ ਕਰਤਾ, ਕਹਿੰਦੇ ਵੀ ਫਿਰ ਵਾਅਦਾ ਕਿਉਂ ਕੀਤਾ ਸੀਗਾ?
ਆਹ ਠੀਕ ਹੈ,
ਚਲੋ ਜੀ, ਸਾਡੀ ਰਿਕੁਐਸਟ ਹੈ ਕਿ ਅੱਗੇ ਵੀ ਜਿਹੜੇ ਜਨਤਾ ਨਾਰਾਜ਼ ਹੈ, ਇਹਨਾਂ ਨੂੰ ਵੀ ਹਜ਼ਾਰ ਹਜ਼ਾਰ ਰੁਪਇਆ ਦੇ ਕੇ ਖੁਸ਼ ਕਰ ਦੇ, ਤਾਂ ਜਨਤਾ ਹੋਰ ਵੀ ਖੁਸ਼ ਹੋ ਜਾਏਗੀ।
ਹਾਂ ਹਾਂ ਹੂੰ ਹੂੰ
ਭਗਵੰਤ ਮਾਨ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ।
ਹਮੇਂ ਥੋੜਾ ਲੈਣਾ ਯਾਰ ਜੱਸੀ ਮਾਰੀ ਹੋ तो अब जनानियां की बात है, अब हमें लेना
ਆਓ ਜਨਾਨੀਆਂ ਨੂੰ, ਜੋ ਜਨਾਨੀਆਂ ਮੰਗ ਰਹੀਆਂ, ਹਾਂ ਜੀ, ਔਰ ਰਿਕੁਐਸਟ ਕਰ ਰਹੇ ਹਾਂ ਭਗਵੰਤ ਮਾਨ ਮੂਹਰੇ ਜੀ ਵੀ ਜੋ ਜਨਾਨੀਆਂ ਨਾਰਾਜ਼ ਹੈ।
ਹੂੰ
ਭਗਵੰਤ ਮਾਨ ਜਿਹੜੀ ਸੁਣ ਰਿਹਾ, ਉਹ ਅਗਲੇ ਪਿੰਡ ਮੈਂ ਜਾ ਕੇ ਉੱਥੇ ਅਗਲੇ ਨੇ ਕੁਛ ਤੇ ਕੁਛ ਕਹਿਣਾ, ਕੋਈ ਦੂਜੀ ਪਾਰਟੀ ਨੂੰ ਕਹੇ, ਕੁਛ ਹੋ ਕਹੇਗਾ ਕੋਈ। ਭਗਵੰਤ ਮਾਨ ਇਹਦੇ ਦੱਸੇਂਗੇ।
ਜਾਂ ਫੇਰ ਵੀ ਗੱਲ ਤਾਂ ਪਹੁੰਚੇਗੀ ਥੋੜੀ ਬਹੁਤੀ।
ਤੁਹਾਡੀ ਆਵਾਜ਼ ਅਸੀਂ ਕੋਸ਼ਿਸ਼ ਕਰਾਂਗੇ ਕਿ ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ, ਹੈ ਨਾ?
ਹਾਂਜੀ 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 ਹਾਂਜੀ।
ਤੇ ਹੁਣ ਕਿਵੇਂ ਲੱਗਦਾ ਆ ਵੀ ਮਾਹੌਲ ਠੰਡਾ ਹੀ ਆ ਆਪਣੇ ਪਿੰਡ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ ਕਿ ਗ- ਗਰਮ ਹੋਇਆ ਪਿਆ ਆ?
ਨਾ, ਠੰਡਾ ਜੀ ਬਸ।
ਚੱਲ ਪਈਆਂ ਪਿੰਡਾਂ ਦੇ ਵਿੱਚ ਗੱਲਾਂ ਬਾਤਾਂ ਇਲੈਕਸ਼ਨ ਨੂੰ ਲੈ ਕੇ?
ਉਹ ਯਾਰ ਇੱਕ ਹੋਰ ਹੈ ਜੀ, ਮੈਂ
ਹਾਂ ਜੀ, ਬਸ ਇਲੈਕਸ਼ਨ।
ਇਹਦਾ ਵੋਟ ਪਰ
ਤੁਹਾਨੂੰ ਦੱਸਾਂ, ਜਿਹੜੇ ਜ਼ਿਮੀਦਾਰ ਹੈ ਨਾ, ਕਿਸੇ ਕਿਸੇ ਪਾਰਟੀ ਨੂੰ ਨਹੀਂ ਬਖਸ਼ ਰਹੇ।
ਹੂੰ।
ਇਹ ਕਹਾ ਜਾ ਮਾਰੇ ਮਸਲੇ ਨਹੀਂ ਹੱਲ ਹੁੰਦੇ, ਰਾਣੀ ਉੱਥੇ ਉਤਰ ਨਹੀਂ ਦੇਈ।
ਅੱਛਾ,
ਹਾਂ, ਹੋਰ ਕੋਈ ਆਵੇਗਾ ਉਹਨੂੰ ਵੀ ਕਹੇਗਾ ਵਾਅਦਾ ਕਰਦੇ ਹਾਂ, ਵਾਅਦਾ ਕਰ ਜਾਂਦੇ ਹੈ ਨਹੀਂ।
ਯਾਨੀ ਕਿ ਤੁਸੀਂ ਹਜ਼ਾਰ ਰੁਪਏ ਨੂੰ ਲੈ ਕੇ ਕਾਫੀ ਜ਼ਿਆਦੇ
ਮੈਂ ਨਹੀਂ, ਮੈਂ ਮੈਂ ਲੈਣਾ, ਮੈਂ ਕਹਿੰਦਾ ਮੈਂ ਤਾਂ
ਰੁਪਏ ਨੂੰ ਲੈ ਕੇ ਬਾਪੂ ਜੀ ਕਾਫੀ ਜ਼ਿਆਦੇ ਉਹ ਗੁੱਸਾ ਹੋਇਆ।
ਯਾਰ ਹਜ਼ਾਰ ਨੂੰ ਛੱਡ ਮਾਰਾ, ਕੋਈ ਮਸਲਾ ਇਹਨਾਂ ਨੇ ਮਾਫ ਨਹੀਂ ਕਰਿਆ, ਕੋਈ ਮਸਲਾ ਹੱਲ ਨਹੀਂ ਕਰਿਆ।
ਫਿਰ ਮੈਂ ਹਜ਼ਾਰ ਨੂੰ ਮੈਂ ਕਹਿ ਰਿਹਾ
ਜਿੰਨੀ ਵੀ ਪਾਰਟੀਆਂ ਆਈਆਂ, ਮੈਂ ਦੱਸ ਮੇਰੀ ਅੱਡੀ ਅੱਡੀ ਦਾੜੀ ਹੋ ਗਈ, ਇਹਨਾਂ ਨੇ ਵੀ ਤੱਕ ਮੈਨੂੰ ਪੈਨਸ਼ਨ ਨਹੀਂ ਲਾਈ।
ਹੂੰ ਹੂੰ
ਮੇਰੇ ਕੋਲ ਨਾ ਜੈ ਨਾ ਆਧਾਰ ਤੇ ਨਾ ਮੈਨੂੰ ਕੋਈ ਲੋਨ ਮਿਲਿਆ ਨਾ ਕੁਛ ਮਿਲਿਆ।
ਹੂੰ
ਕਰਿਆ ਇਹਨਾਂ ਨੇ ਕੋਈ ਮਸਲਾ ਹੱਲ? ਇਹ ਕਿਆ ਕਰੇਂਗੇ ਇਹ?
ਹੂੰ
ਮੈਨੂੰ ਤਾਂ ਲੱਗਦਾ ਨਹੀਂ ਵੀ ਕਰ ਦੇਣਗੇ। ਜਾਂ ਇੰਨੀ ਉਮਰ ਮਾ ਨਹੀਂ ਕਰਿਆ ਇਹਨਾਂ ਨੇ, ਪੰਜਾਹ ਸੱਠ ਸਾਲ ਮਾ ਹੁਣ ਕਿਆ ਕਰ ਦੇਂਗੇ ਇਹ?
ਹੁਣ ਇਲੈਕਸ਼ਨ ਵੀ ਨੇੜਾ ਆ ਗਿਆ ਹੈ ਨਾ, ਤੇ ਹੁਣ
ਇਲੈਕਸ਼ਨਾਂ ਨੂੰ ਕਿਆ ਕਰਾਂ ਮਾਰਾ, ਕੋਈ ਕਿਸੇ ਨੇ ਮਸਲਾ ਹੱਲ ਨਹੀਂ ਕਰਿਆ।
ਹਾਂ, ਇਸ ਵਾਰ ਫਿਰ ਪਾਉਂਗੇ ਨਹੀਂ ਇਸ ਵਾਰ ਵੋਟ?
ਕਿਆ ਪਤਾ ਹੁਣ ਕਿੱਧਰ ਪਲਟ ਜਾ ਮਨ ਕਾ, ਕਿਆ ਪਤਾ ਕਿੱਥੇ ਠੋਕਦਾ ਵੋਟ ਨੂੰ।
ਪੂਰਾ ਇੱਕ ਕੈਂਪ ਲੱਗਿਆ ਭੈਣ ਚੋਦ ਗੁਰਦੁਆਰੇ ਮਾ, ਮੇਰਾ ਵੋਟ ਕਾਰਡ ਗੁੰਮ ਹੋ ਗਿਆ,
ਹੂੰ,
ਮਨ ਕਾ ਹਾਲੀ ਕੋਈ ਪਤਾ ਨਹੀਂ, ਮਨ ਇੱਕ ਮਿੰਟ ਮਾ ਬਦਲ ਜਾ।
ਥੱਲੇ ਬਣੇ ਤੇ ਗਏ ਤੇ ਪੈਂਹਠ ਸਾਲ ਦੀ ਉਮਰ ਉਹ ਵੀ ਜਦੀ ਹਾਂ ਬਾਈ ਜੀ ਵੋਟ ਕਾਰਡ ਲਿਆ, ਵੋਟ ਕਾਰਡ ਵੀ
ਸਹੀ ਗੱਲ।
ਹੁਣ ਜਦ ਮਾਰਾ ਇਹਨਾਂ ਨੇ
ਮਿਲ ਗਿਆ, ਮੜ ਜਾ ਨੰਬਰ ਗਲਤ ਹੈ, ਪੰਦਰਾਂ ਦਿਨ ਹੋ ਗਏ ਮਾਰ ਲਿਖਿਆ ਹੈਗਾ ਤਰੀਕ ਠੀਕ ਕਰਾਓ ਜੀ, ਵੀ ਤਰੀਕ ਸਮੇਂ ਠੀਕ ਕਰੇਂਗੇ ਔਰ ਕੌਣ ਕਰੇਗਾ, ਮੈਨੂੰ ਪਤਾ ਕਿੱਥੇ ਕਰੇਂਗੇ।
ਕਿਹੜੀ ਗੱਲ ਕਹਿ ਰਹੇ ਹੋ ਬਾਪੂ ਜੀ, ਤਰੀਕ ਵਾਲੀ ਕਿਹੜੀ ਗੱਲ ਆ?
ਮੈਂ ਜਦ ਉਰੇ ਕੈਂਪ ਲੱਗਿਆ ਤਾ ਆਮ ਆਦਮੀ ਪਾਰਟੀ ਦਾ ਗੁਰਦੁਆਰੇ ਦੇ ਵਿੱਚ, ਉਰੇ ਉਮਰ ਦੀ ਪੈਂਹਠ ਸਾਲ ਕੀ, ਮੇਰੀ ਹੋ ਗਈ ਛਿਆਹਠ ਸਾਲ ਕੀ, ਮੈਂ ਵਗ ਗਿਆ, ਪਿੰਨ ਕਾਰਡ ਦੇ ਦਿਆ, ਆਧਾਰ ਕਾਰਡ ਦੇ ਦਿਆ, ਇਹ ਫੋਟੋ ਫੋਟੋ ਸਟੇਟ ਦੇ ਦਿੱਤੀ, ਕਈ ਵੋਟ ਕਾਰਡ ਲਿਆਵਾਂ, ਵੋਟ ਕਾਰਡ ਤਾਂ ਗੁੰਮ ਹੋ ਗਿਆ ਜੀ।
ਹਾਂ। ਹੂੰ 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 ਹੂੰ। ਅੱਛਾ।
ਤਾਂ ਟੋਲਦੇ ਰਹੇ, ਵੋਟ ਕਾਰਡ ਮਿਲ ਗਿਆ, ਇਹ ਵੋਟ ਕਾਰਡ 'ਤੇ ਡੇਟ ਗਲਤ ਹੈ।
ਅੱਛਾ।
ਜੋ ਸੁਭ ਕੇਂਦਰਾਂ ਮੈਂ ਪੰਦਰਾਂ ਦਿਨ ਹੋ ਗਏ ਗੇੜੇ ਮਾਰਦੇ ਨੂੰ, ਕਹਾ ਜੀ ਇਹ ਤਾਂ ਨਹੀਂ ਠੀਕ ਹੁੰਦਾ।
ਹੂੰ ਹੂੰ
ਮੈਂ ਕਿਆ ਹੋਏਗਾ, कहा भी पैसे लगे। मैं किन्ने? पाँच सौ रुपया तरीक तरीक ठीक कराने का।
ਅੱਛਾ।
कौन कहा कमीशन नहीं खाते नहीं खा रहा।
ਹਾਂ, ਸਤਾਰਾਂ ਸੌ ਮੰਗ ਰਿਹਾ ਤੇ ਪੱਚੀ ਸੌ ਹੁਣ ਆਏਗਾ।
ਨਹੀਂ, ਕੌਣ, ਕਿਹਨੇ ਮੰਗੇ ਆ ਤੁਹਾਡੇ ਤੋਂ ਪੈਸੇ, ਕਿਹਨੇ ਮੰਗੇ ਆ?
ਜਿੱਥੇ ਜਿਹੜੀ ਸੁਵਿਧਾ ਕੇਂਦਰ ਮੈਂ ਬੈਠੇ ਆ।
ਅੱਛਾ, ਸੁਵਿਧਾ ਕੇਂਦਰ 'ਚ ਬੈਠੇ ਆ।
ਹਾਂ,
ਇੱਕ ਤਾਂ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਖੋਲੇ ਗਏ ਆ, ਇੱਕ ਸਰਕਾਰੀ ਜਿਹੜੇ ਸੁਵਿਧਾ ਕੇ-
ਜਿੱਦਣ ਉਰੇ ਕੈਂਪ ਲੱਗਿਆ ਨੀ ਸਾਡੇ ਗੁਰਦੁਆਰੇ ਮਾ ਜੀ, ਉਹ ਆਮ ਆਦਮੀ ਪਾਰਟੀ ਵੱਲੋਂ ਹੀ ਲੱਗਿਆ ਤਾ।
ਅੱਛਾ, ਠੀਕ ਹੈ। ਅੱਛਾ, ਉਹਨਾਂ ਨੇ ਕਿੰਨੇ ਪੈਸੇ ਮੰਗੇ ਸੀਗੇ ਤੁਹਾਡੇ ਤੋਂ?
ਉਹਨਾਂ ਨੇ ਨਹੀਂ ਮੰਗੇ, ਉਹ ਕਹਿੰਦੇ ਵੋਟ ਕਾਰਡ ਹੋਇਆ ਨਾ ਤੇ ਪਰ ਠੀਕ ਹੈ ਵੀ ਉਹ ਫੋਟੋ ਸਟੇਟ ਦੇ ਜਾ ਵੀ ਪਿੱਛਣ ਲੱਗ ਜਾਏਗੀ।
ਅੱਛਾ,
ਮੰਗਾ ਯਾਰ, ਉਹ ਪੱਚੀ ਸੌ ਸਤਾਰਾਂ ਸੌ ਮੰਗ ਰਹੇ ਸੀ।
ਪੱਚੀ ਸੌ ਸਾਡੇ ਤੋਂ ਮੰਗਿਆ ਸੀਗਾ?
ਹਾਂ, ਉੱਥੇ ਮੰਗ ਰਹੇ ਸੀ ਰਾਏ ਦੇ ਸਾਰੇ ਹੋਰ ਹੈ, ਧਰਮਸ਼ਾਲਾ ਵਾਲੇ ਦੂਏ ਹੋਣੇ।
ਨਾ ਨਾ, ਗੁਰਦੁਆਰਾ ਸਾਹਿਬ। ਉਹ ਹੋਰ। ਨਹੀਂ ਨਹੀਂ, ਜਿੱਦਾਂ ਮੈंने ਕੈਂਪ ਲਗਾਇਆ ਉਦੋਂ ਨਹੀਂ ਮੰਗਿਆ ਤੇ ਪੈਸਾ। ਉਹਦਾ ਤਿੰਨ ਤਿੰਨ ਪ੍ਰੂਫ ਮੰਗੇ ਤੇ ਜੀ ਉਹ, ਆਧਾਰ ਕਾਰਡ ਦੇ ਤੇ ਮੈਂ ਪਿੰਨ ਕਾਰਡ ਦੇ ਦਿਆ, ਵੋਟ ਕਾਰਡ ਮੈਂ ਪਾਇਆ ਨਹੀਂ ਥਾ।
ਅੱਛਾ।
ਉਹਦੇ ਬਾਅਦ ਮੈਂ ਵੋਟ ਕਾਰਡ ਮਿਲ ਗਿਆ ਮੈਨੂੰ, ਉਸਕੇ ਵਿੱਚ ਤੇ ਮੈਂ ਸੁਵਿਧਾ ਕੇਂਦਰ ਮੈਂ ਕਈ ਥਾਂ ਜਾ ਆਇਆ, ਫਿਰ ਠੀਕ ਨਹੀਂ ਬਣਦਾ।
ਅੱਛਾ। ਹੂੰ
ਕਹਾ ਵੀ ਮੈਂ ਕਿਸ ਤਰ੍ਹਾਂ ਬਣੇਗਾ ਜੀ? ਫਿਰ ਕਹਾ ਪੰਜ ਸੌ ਰੁਪਇਆ ਦੇ ਦਿਓ।
ਹੂੰ
ਕਹਿੰਦੀ ਬਈ ਸੁਵਿਧਾ ਕੇਂਦਰ ਵਾਲੇ ਕਹਿੰਦੇ ਹੋਏ ਆ ਪੈਨਸ਼ਨ ਗੱਲ ਨਹੀਂ ਲੱਗਣੀ ਹੈ, ਕਹਿੰਦੀ ਨਹੀਂ ਵੀ ਪੰਜ ਸੌ ਤੁਹਾਨੂੰ ਦੇ ਦਿਓ ਪਹਿਲਾਂ।
ਹੂੰ ਅੱਛਾ। ਸੋ ਇਹ ਸੀਗੇ ਪਿੰਡ ਦੇ, ਪਿੰਡ ਭੱਪਲ ਦੇ ਲੋਕ, ਇਹਨਾਂ ਦੇ ਜਾਣਨ ਆਏ ਸੀਗੇ ਅਸੀਂ ਲੋਕਾਂ ਦੇ ਵਿਊ, ਤੇ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਇੰਨੀ ਕੁ ਦਿਓ ਇਜਾਜ਼ਤ, ਬਾਕੀ ਤੁਸੀਂ ਸਾਡੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।